ਗੱਲ ਹੈ ਕਿ ਗ੍ਰੀਨ ਸਕੂਲ ਪ੍ਰੋਗਰਾਮ ਤਹਿਤ ਪੰਜਾਬ ਦੇ ਜ਼ਿਲਾ Sangrur ਨੂੰ ਨੰਬਰ ਇੱਕ ਜ਼ਿਲ੍ਹੇ ਵਜੋਂ Award ਮਿਲਿਆ, ਜਿਸ ਨੂੰ ਲੈ ਕੇ cm maan ਦੇ ਵੱਲੋਂ ਵੀ ਵਧਾਈਆਂ ਦਿੱਤੀਆਂ ਗਈਆਂ। cm maan ਦੇ ਵੱਲੋਂ ਟਵੀਟ ਦੇ ਜ਼ਰੀਏ ਜ਼ਿਲਾ Sangrur ਨੂੰ ਗ੍ਰੀਨ ਸਕੂਲ ਪ੍ਰੋਗਰਾਮ ਤਹਿਤ ਨੰਬਰ ਇੱਕ ਤੇ ਰਹਿਣ ਦੇ ਚਲਦਿਆਂ ਟਵੀਟ ਕੀਤਾ ਗਿਆ। ਵਧਾਈ ਦਿੰਦੇ ਹੋਏ ਉਹਨਾਂ ਦੇ ਵੱਲੋਂ ਲਿਖਿਆ ਗਿਆ, "जिस दिन से चला हूं मेरी मंजिल पे नज़र है, आंखों ने कभी मील का पत्थर नहीं देखा। Sangrur ਦੇਸ਼ 'ਚ ਨੰਬਰ ਇੱਕ ਜ਼ਿਲ੍ਹਾ" ਤੇ ਨਾਲ ਹੀ ਲਿਖਿਆ ਵਧਾਈਆਂ। Sangrur Sangrur ਜੋ ਹੈ ਉਹ ਗ੍ਰੀਨ ਸਕੂਲ ਪ੍ਰੋਗਰਾਮ ਤਹਿਤ ਦੇਸ਼ ਦੇ ਵਿੱਚ ਨੰਬਰ ਇੱਕ ਜ਼ਿਲ੍ਹਾ ਰਿਹਾ, ਜਿਸ ਨੂੰ ਲੈ ਕੇ cm maan ਦੇ ਵੱਲੋਂ ਵੀ ਵਧਾਈਆਂ ਦਿੱਤੀਆਂ ਗਈਆਂ। ਦੱਸ ਦਈਏ ਕਿ ਗ੍ਰੀਨ ਸਕੂਲ ਪ੍ਰੋਗਰਾਮ ਇੱਕ ਅਜਿਹਾ ਪ੍ਰੋਗਰਾਮ ਹੈ ਜਿਸ ਤਹਿਤ ਵਿਦਿਆਰਥੀਆਂ ਨੂੰ ਕਿਤਾਬਾਂ ਤੋਂ ਬਾਹਰ ਹੋ ਕੇ ਵਾਤਾਵਰਣ ਪ੍ਰਤੀ ਸਿਖਾਇਆ ਜਾਂਦਾ ਹੈ, ਸੰਵੇਦਨਸ਼ੀਲ ਹੋ ਕਿਵੇਂ ਬਣਾ ਬਣਾਇਆ ਜਾਵੇ ਉਹਨਾਂ ਨੂੰ, ਇਸ ਨੂੰ ਲੈ ਕੇ ਸਿੱਖਿਆ ਦਿੱਤੀ ਜਾਂਦੀ ਹੈ। ਜੋ ਵਾਤਾਵਰਣ ਪ੍ਰਤੀ ਸਿੱਖਿਆ, ਉਸ ਨੂੰ ਲੈ ਕੇ ਵਿਦਿਆਰਥੀਆਂ ਨੂੰ ਸਿਖਾਇਆ ਜਾ ਰਿਹਾ ਕਿ ਆਪਣੇ ਸਕੂਲ ਦੇ ਅੰਦਰ ਅਤੇ ਬਾਹਰ ਦੇ ਵਾਤਾਵਰਣ ਨੂੰ ਕਿਵੇਂ ਹਰਿਆ ਭਰਿਆ ਰੱਖਿਆ ਜਾ ਸਕਦਾ ਹੈ। ਇਸੇ ਪ੍ਰੋਗਰਾਮ ਦਾ ਹੀ ਹਿੱਸਾ ਹੈ। ਇਸ ਤਹਿਤ ਪੰਜਾਬ ਦੇ ਵਿੱਚ ਵੀ ਟ੍ਰੇਨਿੰਗਾਂ ਕਰਵਾਈਆਂ ਗਈਆਂ, ਕੈਂਪ ਲਗਾਏ ਗਏ ਤੇ ਇਸ ਤਹਿਤ ਸਿਰਫ ਬੱਚਿਆਂ ਨੂੰ ਹੀ ਨਹੀਂ ਬਲਕਿ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਵਾਲਿਆਂ ਨੂੰ ਵੀ ਵਾਤਾਵਰਣ ਨੂੰ ਕਿਵੇਂ ਹਰਿਆ ਭਰਿਆ ਰੱਖਿਆ ਜਾਵੇ, ਕੁਦਰਤੀ ਸੰਸਾਧਨਾਂ ਨੂੰ ਕਿਵੇਂ ਬਚਾਇਆ ਜਾਵੇ, ਇਸ ਨੂੰ ਲੈ ਕੇ ਟ੍ਰੇਨਿੰਗ ਦਿੱਤੀ ਗਈ ਸੀ। cm maan ਦੀ ਅਗਵਾਈ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਉਹ ਚਲਾਇਆ ਗਿਆ ਤੇ cm maan ਦੀ ਅਗਵਾਈ ਦੇ ਵਿੱਚ ਇਸੇ ਪ੍ਰੋਗਰਾਮ ਤਹਿਤ ਹੁਣ ਜ਼ਿਲਾ Sangrur ਦੇਸ਼ ਦੇ ਵਿੱਚ ਨੰਬਰ ਇੱਕ ਰਿਹਾ, ਜਿਸ ਨੂੰ ਲੈ ਕੇ Award ਵੀ ਮਿਲਿਆ। ਇਸੇ ਜੋ Award ਜਿਹੜਾ ਮਿਲਿਆ Sangrur ਜ਼ਿਲ੍ਹੇ ਨੂੰ, ਉਸੇ ਨੂੰ ਲੈ ਕੇ cm maan ਦੇ ਵੱਲੋਂ ਵਧਾਈਆਂ ਦਿੱਤੀਆਂ ਗਈਆਂ, ਟਵੀਟ ਕੀਤਾ ਗਿਆ। ਇੱਕ ਵਾਰ ਫਿਰ ਤੋਂ ਟਵੀਟ ਪੜ੍ਹ ਕੇ ਸੁਣਾ ਦਿੰਦੇ ਹਾਂ, ਜਿਹਦੇ ਵਿੱਚ cm maan ਦੇ ਵੱਲੋਂ ਲਿਖਿਆ ਗਿਆ ਹੈ ਕਿ "जिस दिन से चला हूं मेरी मंजिल पे नज़र है, आंखों ने कभी मील का पत्थर नहीं देखा।" ਇਸ ਦੇ ਨਾਲ ਹੀ ਲਿਖਦੇ ਨੇ ਕਿ Sangrur ਦੇਸ਼ 'ਚ ਨੰਬਰ ਇੱਕ ਜ਼ਿਲ੍ਹਾ, ਵਧਾਈਆਂ। ਦੱਸਦੇ ਕਿ ਪੰਜਾਬ ਭਰ ਦੇ ਲਈ ਮਾਣ ਵਾਲੀ ਗੱਲ ਹੈ ਕਿ ਸੀਐਮ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਜ਼ਿਲਾ Sangrur ਗ੍ਰੀਨ ਸਕੂਲ ਪ੍ਰੋਗਰਾਮ ਤਹਿਤ ਨੰਬਰ ਇੱਕ ਰਿਹਾ ਹੈ, ਜਿਸ ਦੇ ਚਲਦਿਆਂ ਜ਼ਿਲ੍ਹਾ Sangrur ਨੂੰ Award ਦੇ ਨਾਲ ਸਨਮਾਨਿਤ ਕੀਤਾ ਗਿਆ।